ਕਿ ਜਿਹੋ ਜਿਹੀ ਵੱਡੀ ਚੁਣੌਤੀ ਹੈ ਨਾ ਪੰਜਾਬ ਨੂੰ ਇਸ ਵਕਤ, ਮੁਸ਼ਕਲ ਆ ਕਿ ਸਾਡਾ ਬਹੁਤ ਕੁਝ ਤਬਾਹ ਹੋ ਗਿਆ। ਸ਼ਾਇਦ ਇਹ ਲਾਸ ਅਨਬੇਅਰੇਬਲ ਹੁੰਦਾ, ਕੁਝ ਹਜ਼ਾਰ ਕਰੋੜ ਦਾ ਲਾਸ ਹੋਊਗਾ, ਪਰ ਜਿੱਡੀ ਵੱਡੀ ਚੁਣੌਤੀ, ਓਡੀ ਵੱਡੀ ਹਿੰਮਤ ਪੰਜਾਬ ਦੇ ਲੋਕ ਰੱਖਦੇ ਨੇ। ਮੈਂ ਦੇਖ ਰਿਹਾ ਕਿ ਸਾਰਾ ਪੰਜਾਬ ਆ ਹੁਣੇ ਇਸੇ ਤੁਸੀਂ ਬੰਨ੍ਹ ਦੇ ਉੱਤੇ ਸੀ, ਲਗਾਤਾਰ ਟਰੈਵਲ ਕਰ ਰਹੇ, ਢਿਲਵਾਂ ਤੋਂ ਲੈ ਕੇ ਇੱਥੇ ਲਗਭਗ 20 ਕਿਲੋਮੀਟਰ ਦਾ ਡਿਸਟੈਂਸ ਆ। ਬਰਨਾਲਿਓਂ ਲੋਕੀ ਆ ਰਹੇ ਨੇ, ਮੋਗੇ ਤੋਂ ਲੋਕੀ ਆ ਰਹੇ ਟਰਾਲੀਆਂ ਲੈ ਕੇ, ਚਾਰ ਚਾਰ ਪੰਜ ਪੰਜ ਟਰਾਲੀਆਂ ਅਚਾਰ ਦੀਆਂ, ਚੋਕਰ ਦੀਆਂ, ਹੋਰ ਤਰਪਾਲਾਂ ਦੀਆਂ। ਸਾਰੇ NRIs ਦੁਨੀਆ ਭਰ ਦੇ ਜਿਹੜੇ ਸੀਗੇ, ਉਹਨਾਂ ਨੇ ਆਪਣਾ ਸਾਰਾ ਕੁਝ ਇਹਦੇ ਵਿੱਚ ਝੋਕਿਆ ਵਾ, ਮਦਦ ਕੀਤੀ ਆ। ਧਾਰਮਿਕ ਸੰਸਥਾਵਾਂ, ਕਿਸਾਨ ਜਥੇਬੰਦੀਆਂ, ਸਾਡੇ ਆਪਣੇ ਹਲਕੇ ਭੁਲੱਥ ਦੇ ਬਹੁਤ ਚੰਗੇ NRI ਭਰਾ ਸਾਰੇ, ਜਿਵੇਂ ਕੁਲਦੀਪ ਸਿੰਘ ਹੋਣਾਂ ਦੀ ਫੈਮਿਲੀ ਮੈਂ ਜ਼ਿਕਰ ਕਰ ਰਿਹਾ, ਸਰ ਮਾਨ ਸਿੰਘ ਅਕਾਲੇ ਵਾਲਿਆਂ ਦਾ ਜ਼ਿਕਰ ਕੀਤਾ, ਉਹ ਵੀ ਆਏ। ਸਭ ਤੋਂ ਪਹਿਲਾਂ ਉਹ ਟਰਾਲੀ ਲੈ ਕੇ ਆਏ ਸੀ ਇੱਥੇ ਕੂਕਾ ਰੈਂਪ ਦੇ ਉੱਤੇ ਹੀ, ਉਹ ਸਰਪੰਚ ਨੇ ਪਿੰਡ ਦੇ। ਇਵਾਂ ਸਾਡੇ ਇਲਾਕੇ ਦੇ ਹੋਰ ਬਹੁਤ NRIs ਜਿਹੜੇ ਨੇ, ਮੈਨੂੰ ਬਹੁਤ ਮਦਦ ਕਰਕੇ ਲੋਕਾਂ ਤੱਕ ਆਪਣੀ ਇਮਦਾਦ ਜਿਹੜੀ ਪਹੁੰਚਾ ਰਹੇ ਨੇ। ਸੋ ਇਹ ਮੈਂ ਸਮਝਦਾ ਕਿ ਗੁਰੂ ਸਾਹਿਬ ਦਾ ਸਾਡਾ ਫਲਸਫਾ ਸੀ ਜਿਹੜਾ ਕਿ ਜੋ ਉਹਨਾਂ ਨੇ ਸਾਨੂੰ ਇਸ ਪੰਜਾਬ ਨੂੰ ਜਿਸ ਢੰਗ ਦੇ ਨਾਲ ਕੁਰਬਾਨੀਆਂ ਨਾਲ ਸਿਰਜਿਆ, ਉਹਨਾਂ ਦੀ ਬਹੁਤ ਵੱਡੀ ਸਪਿਰਿਟ ਆ। ਉਹ ਸਪਿਰਿਟ ਨੇ ਪੰਜਾਬ ਨੂੰ ਅੱਜ ਵੀ ਮੈਂ ਸਮਝਦਾ ਕਿ ਜੀਵਤ ਰੱਖਿਆ ਵਾ ਔਰ ਹੌਸਲੇ 'ਚ ਰੱਖਿਆ। ਤੁਸੀਂ ਇਹਨਾਂ ਦੇ ਸਾਰਿਆਂ ਦੇ ਚਿਹਰੇ ਦੇਖ ਸਕਦੇ ਹੋ, ਹਾਲਾਤ ਭਾਵੇਂ ਕਿੱਡੇ ਹੀ ਡਾਊਨ ਹੋਣ, ਲੇਕਿਨ ਕੋਈ ਇਹਨਾਂ ਦੇ ਚਿਹਰਿਆਂ ਦੇ ਉੱਤੇ ਕੋਈ ਇੱਦਾਂ ਸ਼ਿਕਨ ਨਹੀਂਗਾ। ਜੇ ਇਹ ਕਿਤੇ ਕਰੋਪੀ ਕਿਸੇ ਹੋਰ ਸਟੇਟ ਦੇ ਉੱਤੇ ਹੁੰਦੀ ਤੇ ਸ਼ਾਇਦ ਹਾਲਾਤ ਡਿਫਰੈਂਟ ਹੁੰਦੇ। ਸੋ ਸਾਰਾ ਸਿਹਰਾ ਜਿਹੜਾ ਸਾਡੇ ਗੁਰੂ ਸਾਹਿਬਾਨ ਦੇ ਆਈਡੀਓਲੋਜੀ ਨੂੰ, ਉਹਨਾਂ ਦੇ ਵਿਚਾਰਧਾਰਾ ਨੂੰ ਜਾਂਦਾ ਵਾ। ਔਰ ਨਾਲ ਮੈਂ ਕਹੂੰਗਾ ਕਿ ਸਾਡੇ ਪੰਜਾਬ ਦੇ ਬਹਾਦਰ ਲੋਕਾਂ ਨੇ ਬਹੁਤ ਇਹਦੇ 'ਚ ਯੋਗਦਾਨ ਪਾਇਆ। ਸਾਡੀਆਂ ਜਿਹੜੀ ਉਮੀਦ ਸਾਨੂੰ ਸਰਕਾਰਾਂ ਤੋਂ ਸੀ, ਉਹ ਸਾਨੂੰ ਧੋਖਾ ਦੇ ਗਈਆਂ ਨੇ। ਸਾਡੀ ਕੇਂਦਰ ਦੀ ਸਰਕਾਰ, ਅੱਜ ਤੱਕ ਸਾਡੇ ਪ੍ਰਾਈਮ ਮਿਨਿਸਟਰ ਜਾਂ ਕਿਸੇ ਨੈਸ਼ਨਲ ਮੀਡੀਆ ਨੇ ਪੰਜਾਬ ਦੇ ਹੜ੍ਹਾਂ ਦੀ ਸਥਿਤੀ ਨਹੀਂ ਦਿਖਾਈ। ਨਹੀਂ ਤਾਂ ਛੋਟੀ ਛੋਟੀ ਖਬਰ ਨੂੰ ਬ੍ਰੇਕਿੰਗ ਨਿਊਜ਼, ਬਹੁਤ ਜ਼ਬਰਦਸਤ ਖਬਰ ਦਿਖਾਉਣ ਲੱਗੇ ਆ। ਆਹ ਸਾਰਾ ਪੰਜਾਬ, 16 ਜ਼ਿਲ੍ਹੇ ਪੰਜਾਬ ਦੇ ਡੁੱਬੇ ਹੋਏ ਨੇ, ਕਈ ਲੱਖ ਏਕੜ ਫਸਲ ਤਬਾਹ ਹੋ ਚੁੱਕੀ ਹੈ, ਲਗਭਗ 2 ਦਰਜਨ ਤੋਂ ਜ਼ਿਆਦਾ ਜਾਨਾਂ ਜਾ ਚੁੱਕੀਆਂ ਨੇ। ਪਤਾ ਨਹੀਂ ਕਿੰਨੇ ਸੈਂਕੜੇ ਹਜ਼ਾਰਾਂ ਬੇਜ਼ੁਬਾਨੇ ਜਿਹੜੇ ਨੇ, ਉਹ ਵਿਚਾਰੇ ਪਸ਼ੂ ਮਾਲ ਡੰਗਰ, ਉਹਦਾ ਨੁਕਸਾਨ ਹੋਇਆ ਵਾ। ਬਹੁਤ ਸਾਰੇ ਘਰਾਂ ਦਾ ਜਿਹੜੇ ਦਰਿਆ ਦੇ ਅੰਦਰ ਡੇਰਿਆਂ ਤੇ ਬੈਠੇ ਨੇ, ਉਹਦਾ ਨੁਕਸਾਨ ਹੋਇਆ। ਲੇਕਿਨ ਕਿਸੇ ਨੈਸ਼ਨਲ ਮੀਡੀਆ ਨੇ, ਕਿਸੇ ਕੇਂਦਰ ਸਰਕਾਰ ਨੇ ਸਾਡੇ ਵਾਸਤੇ ਕੋਈ ਇਮਦਾਦ ਦੀ ਕੋਸ਼ਿਸ਼। ਸਿਮਿਲਰਲੀ ਪੰਜਾਬ ਸਰਕਾਰ, ਜਿਹਨੂੰ ਅਸੀਂ ਬੜੇ ਆਪਣਾ ਮਾਣ ਤਾਣ ਨਾਲ ਬਣਾਇਆ, ਲੇਕਿਨ ਉਹਨਾਂ ਨੇ ਪਿਛਲੇ 3 ਸਾਲ ਤੋਂ ਖਰਾਬਾ ਹੋ ਰਿਹਾ, 2023 ਚ ਵੀ ਪਾਣੀ ਆਇਆ, ਔਰ ਉਸ ਤੋਂ ਇਲਾਵਾ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਕਦੀ ਕੋਈ ਕਪਾਹ ਦੀ ਫਸਲ ਖਰਾਬ ਹੋ ਜਾਂਦੀ ਆ, ਕਿਤੇ ਝੋਨਾ ਖਰਾਬ ਹੋ ਜਾਂਦਾ, ਕਿਤੇ ਆਲੂਆਂ ਦੀ ਤਬਾਹੀ ਹੋ ਜਾਂਦੀ, ਕਿੰਨੂ ਦਾ ਬੜਾ ਬਾਗ ਖਰਾਬ ਹੋਏ ਪਾਣੀ ਆਉਣ ਕਰਕੇ ਅਬੋਹਰ ਹਲਕੇ 'ਚ।
ਪਰ ਗਵਰਨਮੈਂਟ ਉਹ ਵੀ ਪੂਰਾ ਕਿਤੇ ਮਦਦ ਨਹੀਂ ਕਰ ਸਕੀ। ਗੱਲਾਂ ਕਹਿਣ ਨੂੰ ਕਿ ਮੁਰਗੀ ਬੱਕਰੀ ਦੇ ਵੀ ਪੈਸੇ ਦਿਆਂਗੇ, ਉਹ ਕਿਸੇ ਨੇ ਨਹੀਂ ਦਿੱਤੇ। 6800 ਰੁਪਈਆ ਮੁਆਵਜ਼ਾ ਪੰਜਾਬ ਸਰਕਾਰ ਦੇ ਰਹੀ ਆ, ਫਰਜ਼ ਕਰੋ, ਜਿਹੜਾ ਕਿ ਬਹੁਤ ਬਹੁਤ ਥੋੜ੍ਹਾ ਔਰ ਹਾਸੋਹੀਣਾ ਵਾ। ਉਹ ਵੀ 6800 ਸਾਰਿਆਂ ਨੂੰ ਨਹੀਂ ਦਿੱਤਾ ਜਾਣਾ। ਤੁਸੀਂ ਦੇਖ ਲੈਣਾ, ਜਦੋਂ ਕਿਤੇ ਗਰਦੌਰੀ ਕਰਨ ਆਉਣਗੇ, ਪਟਵਾਰੀਆਂ ਨੇ, ਰੈਵਨਿਊ ਸਟਾਫ ਨੇ ਜੋ ਪੈਸੇ ਮੰਗਣੇ ਆ, ਪੱਖਪਾਤ ਨਾ ਦੇਣਾ, ਤੂੰ ਮੇਰਾ, ਤੂੰ ਉਹਦਾ, ਫਲਾਨੇ ਦਾ। ਇਸ ਕਰਕੇ ਸਾਡੀ ਸਰਕਾਰ ਵੀ ਇਸ ਘੜੀ ਵਿੱਚ ਫੇਲ ਹੋਈ ਆ। ਕੱਲਾ ਇੱਕ ਹੈਲੀਕਾਪਟਰ ਦੇ ਦੇਣਾ ਕਿ ਹੈਲੀਕਾਪਟਰ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਕਿੰਨਿਆਂ ਕਿੰਨਿਆਂ ਤੱਕ ਰਾਹਤ ਪਹੁੰਚਾਈ ਜਾ ਸਕਦੀ? ਇਹ ਤਾਂ ਇੱਕ ਫੈਸਲਾਕੁਨ ਗੱਲ ਹੋਣੀ ਚਾਹੀਦੀ ਆ ਕਿ ਇੱਕ ਪਾਲਿਸੀ ਬਣਾਈ ਅਸੀਂ ਔਰ ਸੈਟੇਲਾਈਟ ਮੈਪਿੰਗ ਹੋ ਸਕਦੀ ਪੰਜਾਬ ਚੋਂ, ਉੱਤੋਂ ਸਾਰੇ ਪੰਜਾਬ ਦੇ ਕੱਲੇ ਕੱਲੇ ਏਕੜ ਨੂੰ ਤੁਸੀਂ ਅਸੈਸ ਕਰ ਸਕਦੇ ਕਿ ਕਿੰਨਾ ਲਾਸ ਹੋਇਆ ਵਾ ਔਰ ਉਹਨਾਂ ਨੂੰ ਜਿਹੜਾ ਬਣਦਾ ਮੁਆਵਜ਼ਾ। ਸਹੀ ਮਾਇਨਿਆਂ ਵਿੱਚ ਤਾਂ 80,000 ਦੇ ਕਰੀਬ ਝੋਨੇ ਦੀ ਫਸਲ ਖਰਾਬ ਹੋਈ ਪ੍ਰਤੀ ਏਕੜ ਤੇ ਲੱਖ ਤੋਂ ਉੱਤੇ ਕਮਾਦ ਦੀ ਫਸਲ ਖਰਾਬ ਹੋਈ ਆ। ਇਹਦੀ ਕੰਪਨਸੇਸ਼ਨ ਜ਼ਿਮੀਂਦਾਰਾਂ ਨੂੰ ਜਿਹੜੀ ਆ, ਕਿਸਾਨਾਂ ਨੂੰ ਫੁੱਲ ਮਿਲਣੀ ਚਾਹੀਦੀ। ਗਰੀਬਾਂ ਦੇ ਘਰ ਬੜੇ ਨੁਕਸਾਨ ਹੋਏ ਨੇ, ਉਹਦੀ ਅਸੈਸਮੈਂਟ ਹੋਣੀ ਚਾਹੀਦੀ ਆ। ਸੋ ਅਗਰ ਸਰਕਾਰ ਸੁਹਿਰਦ ਹੋਵੇ ਤਾਂ ਬਹੁਤ ਕੁਝ ਕਰ ਸਕਦੀ, ਲੇਕਿਨ ਅਨਫੋਰਚੂਨੇਟਲੀ ਇਹ ਵੀ ਸਾਨੂੰ ਉਮੀਦ ਨਹੀਂ। ਇੱਕ ਪਹਿਲਾਂ ਵੀ ਕਿਹਾ, ਮੈਂ ਦੁਬਾਰਾ ਕਹਿ ਦਿੰਦਾ ਕਿ ਸਾਡੇ ਡੈਮਸ ਦੇ ਕੰਟਰੋਲ ਵੀ ਸਾਡੇ ਉਲਟ ਜਾ ਰਹੇ ਨੇ। ਅਸੀਂ ਬਣਾਏ ਤਾਂ ਡੈਮ ਆਪਣੇ ਵਾਸਤੇ ਸੀ। ਭਾਖੜਾ ਦਾ ਡੈਮ ਪ੍ਰਤਾਪ ਸਿੰਘ ਕੈਰੋਂ ਵੇਲੇ ਪੰਜਾਬ ਸਰਕਾਰ ਦਾ ਡੈਮ ਆ, ਪੌਂਗ ਦਾ ਡੈਮ ਸਾਡਾ ਡੈਮ ਆ, ਪਰ ਕੁਛ ਇੱਦਾਂ ਦੇ ਹਾਲਾਤ ਹੋ ਗਏ ਨੇ ਕਿ ਡੈਮਾਂ ਦੇ ਵਿੱਚ ਪਾਣੀ ਬਰਸਾਤ ਤੋਂ ਪਹਿਲਾਂ ਇੰਨਾ ਕੁ ਜ਼ਿਆਦਾ ਸਟੋਰ ਕੀਤਾ ਜਾਂਦਾ, ਉਦੋਂ ਸਾਨੂੰ ਲੋੜ ਹੁੰਦੀ ਫਸਲਾਂ ਵਾਸਤੇ, ਪੰਜਾਬ ਨੂੰ ਦਿੱਤਾ ਨਹੀਂ ਜਾਂਦਾ। ਉਹਦੀ ਕਪੈਸਿਟੀ ਨੂੰ ਲਗਭਗ ਉੱਤੇ ਲੈ ਆਉਂਦੇ ਨੇ ਤੇ ਜਦੋਂ ਹਿਮਾਚਲ 'ਚ ਉੱਤੇ ਪਹਾੜਾਂ 'ਚ ਬਰਸਾਤ ਹੁੰਦੀ ਆ ਤੇ ਫਿਰ ਉਹਨਾਂ ਡੈਮਾਂ ਵਿੱਚ ਪਾਣੀ ਤਾਂ ਪੂਰਾ ਭਰਨਾ ਹੀ ਭਰਨਾ, ਨੱਕੋ ਨੱਕ ਆ ਜਾਣਾ, ਫਿਰ ਇੱਕਦਮ ਖੋਲ੍ਹ ਦਿੰਦੇ ਨੇ ਤੇ ਆਹ ਸਾਰੇ ਸਾਡੇ ਦਰਿਆਵਾਂ ਦਾ ਜਿਹੜਾ ਹੜ੍ਹ ਤੁਸੀਂ ਦੇਖਦੇ, ਇਹ ਹਿਮਾਚਲ ਦਾ ਤੇ ਡੈਮਸ ਦਾ ਪਾਣੀ ਆ। ਇਹ ਬਰਸਾਤ ਦੀ ਕੋਈ ਕਰੋਪੀ ਨਹੀਂ ਗੀ, ਇਹ ਕੁਦਰਤੀ ਕਰੋਪੀ ਨਹੀਂ ਗੀ, ਇਹ ਮੈਨ ਮੇਡ, ਜਿਹਨੂੰ ਕਹਿੰਦੇ ਕਿ ਮਨੁੱਖ ਦੀ ਬਣਾਈ ਹੋਈ ਮੂਰਖਤਾਈ ਦੇ ਫੈਸਲਿਆਂ ਦੇ ਕਰਕੇ ਸਾਨੂੰ ਇਹ ਝੱਲਣਾ ਪੈ ਰਿਹਾ ਵਾ। ਅਗਰ ਸਾਡੇ ਡੈਮਸ ਦਾ ਲੈਵਲ ਨੀਚੇ ਰੱਖਿਆ ਜਾਵੇ, ਜਿਵੇਂ ਭਾਖੜਾ ਦਾ ਇਸ ਵਕਤ 1600 ਫੁੱਟ ਜਿਹੜਾ ਉਹਦੀ ਹਾਈਟ ਹੈ, ਡੈਪਥ ਕਹਿ ਲਓ, ਤੇ ਜੇ ਆਪਾਂ ਉਹਨੂੰ ਫਰਜ਼ ਕਰੋ ਡਿਊਰਿੰਗ ਸਮਰ ਸੀਜ਼ਨ ਉਹਨੂੰ ਪੂਰਾ ਖਾਲੀ ਰੱਖੀਏ, ਡੈਮ ਨੂੰ ਰੀਜ਼ਨੇਬਲ ਖਾਲੀ ਰੱਖੀਏ, ਆਫ ਕੋਰਸ ਪਾਣੀ ਛੱਡਿਆ ਜਾਵੇ, ਤੇ ਜਦੋਂ ਬਰਸਾਤ ਜ਼ਿਆਦਾ ਤੋਂ ਜ਼ਿਆਦਾ ਵੀ ਆ ਜਾਊ ਤਾਂ ਕਿੰਨਾ ਡੈਮ ਭਰ ਜਾਊਗਾ? ਇਦਾਂ ਹੀ ਪੌਂਗ ਆ। ਪਰ ਡੈਮਸ ਨੂੰ ਜਦੋਂ ਤੁਸੀਂ ਸਹੀ ਸਮੇਂ ਤੇ ਖਾਲੀ ਨਹੀਂ ਕਰਦੇ ਜਾਂ ਉਹਦੇ ਲੈਵਲਸ ਨੂੰ ਕੰਟਰੋਲ ਨਹੀਂ ਕਰਦੇ, ਤੇ ਜਦੋਂ ਬਾਰਿਸ਼ ਦਾ ਪਾਣੀ ਆਉਂਦਾ, ਉਹ ਸਾਰਾ ਹੜ੍ਹ ਦੀ ਸ਼ਕਲ ਵਿੱਚ ਇੱਥੇ। ਅਗਲੀ, ਦਰਿਆਵਾਂ ਦੀ ਡੀਸਿਲਟਿੰਗ ਨਹੀਂ ਕਦੀ ਕਿਸੇ ਨੇ ਕੀਤੀ ਚੰਗੀ ਤਰ੍ਹਾਂ ਨਾਲ। ਜੇ ਅਗਰ ਦਰਿਆਵਾਂ ਦੀ ਸਫਾਈ ਕੀਤੀ ਜਾਵੇ ਚੰਗੀ ਤਰ੍ਹਾਂ ਨਾਲ, ਨਾਲੇ ਤਾਂ ਪੰਜਾਬ ਦੇ ਵਿੱਚ ਮਿੱਟੀ ਤੇ ਰੇਤਾ ਦਾ ਪ੍ਰਬੰਧ ਹੋ ਸਕਦਾ। ਬਹੁਤ ਹਾਈਵੇਜ਼ ਬਣ ਰਹੇ ਨੇ, ਬਹੁਤ ਕੰਸਟਰਕਸ਼ਨ ਐਕਟੀਵਿਟੀ ਵਾਸਤੇ ਸਾਨੂੰ ਮਿੱਟੀ ਚਾਹੀਦੀ, ਲੱਭਦੀ ਨਹੀਂ ਪੰਜਾਬ ਦੇ ਵਿੱਚ ਮਿੱਟੀ। ਲੇਕਿਨ ਡੀਸਿਲਟਿੰਗ ਸ਼ਾਇਦ ਕਾਗਜ਼ਾਂ 'ਚ ਹੋ ਰਹੀ ਆ, ਕਿਉਂਕਿ ਇਰੀਗੇਸ਼ਨ ਡਿਪਾਰਟਮੈਂਟ, ਡਰੇਨੇਜ ਡਿਪਾਰਟਮੈਂਟ ਲੋਕਾਂ ਦੀ ਪਬਲਿਕ ਵਿਊ ਤੋਂ ਬਾਹਰ ਆ। ਅਗਰ ਸਾਡੀ ਭੁਲੱਥ ਹਲਕੇ ਦੀ ਸੜਕ ਟੁੱਟੀ ਆ, ਜਿੱਦਾਂ ਨਡਾਲਾ ਸੁਭਾਨਪੁਰ ਬਹੁਤ ਬੁਰੀ ਹਾਲਤ ਆ ਜਾਂ ਨਡਾਲਾ ਢਿਲਵਾਂ ਬਹੁਤ ਬੁਰੀ ਹਾਲਤ ਆ, ਉਹ ਸਾਡੀ ਅੱਖਾਂ ਦੇ ਸਾਹਮਣੇ ਆ, ਅਸੀਂ ਵਿਰੋਧ ਕਰਦੇ ਹਾਂ, ਉਹਦਾ ਰੌਲਾ ਪਾਉਂਦੇ ਆ ਕਿ ਸੜਕ ਟੁੱਟ ਗਈ। ਮੇਰੇ ਪਿੱਛੇ ਦਰਿਆ, ਜਿੱਥੇ ਮੈਂ ਖੜ੍ਹਾ, ਦਰਿਆ ਦੇ ਅੰਦਰ ਕੌਣ ਕੀ ਕਰ ਰਿਹਾ ਵਾ, ਕਿਹਨੇ ਆਣ ਕੇ ਡੀਸਿਲਟਿੰਗ ਕੀਤੀ, ਕਿੰਨੇ ਦਾ ਠੇਕਾ ਮਿਲਿਆ ਸਰਕਾਰ ਨੇ, ਕਿੰਨੇ ਕਰੋੜ ਰੁਪਈਆ ਖਰਚਾ, ਕਿਸੇ ਨੂੰ ਕੁਝ ਪਤਾ ਨਹੀਂ। ਸੋ ਇੱਕ ਨਹਿਰਾਂ ਤੇ ਕੱਸੀਆਂ ਤੇ ਨਾਲ ਜਿਹੜੇ ਸਾਡੇ ਦਰਿਆ ਨੇ, ਇਹਨਾਂ ਦੀ ਡੀਸਿਲਟਿੰਗ ਹੋਣੀ ਬਹੁਤ ਲਾਜ਼ਮੀ ਹੈ ਔਰ ਟਰਾਂਸਪੇਰੈਂਟ ਤਰੀਕੇ ਨਾਲ ਹੋਣੀ ਚਾਹੀਦੀ। ਗਵਰਨਮੈਂਟ ਨੂੰ ਦੱਸਣਾ ਚਾਹੀਦਾ ਕਿ ਅਸੀਂ ਇਸ ਦਰਿਆ ਦੇ ਵਿੱਚ ਇੰਨੇ ਕਰੋੜ ਰੁਪਈਆ ਲਾ ਕੇ ਇੰਨੇ ਤੋਂ ਇੰਨੇ ਕਿਲੋਮੀਟਰ ਤੱਕ ਜਿਹੜੀ ਡੀਸਿਲਟਿੰਗ ਫਲਾਨੀ ਕੰਪਨੀ ਨੇ ਕੀਤੀ, ਉਹਦਾ ਇੱਕ ਬਾਹਰ ਜਨਤਕ ਸੂਚਨਾ ਹੋਣੀ ਚਾਹੀਦੀ। ਸਾਡਾ ਢਿਲਵਾਂ ਦਾ ਪੁਲ ਇੱਥੋਂ ਕੋਈ 20 ਕੁ ਕਿਲੋਮੀਟਰ ਹੈ ਡਾਊਨ ਸਟ੍ਰੀਮ। ਉਹ ਪੁਲ ਦੇ ਥੱਲੇ ਇੰਨੀ ਰੇਤਾ ਜਮ੍ਹਾਂ ਹੋਈ ਆ ਜਿਹਦੇ ਕਰਕੇ ਡਾਫ ਲੱਗਦੀ ਆ ਔਰ ਪਾਣੀ ਇਹਨਾਂ ਪਿੰਡਾਂ ਵਿੱਚ ਪਿੱਛੇ ਵਾਪਸ ਆਉਂਦਾ ਵਾ। ਸੋ ਇਸ ਕਰਕੇ ਬਹੁਤ ਸਮੱਸਿਆਵਾਂ ਨੇ। ਅਗਰ ਸਰਕਾਰਾਂ ਚਾਹਣ ਤੇ ਸਮੇਂ ਤੋਂ ਪਹਿਲਾਂ ਫਲੱਡ ਕੰਟਰੋਲ ਮੈਜਰਸ ਲੈ ਕੇ ਅਗਰ ਨੀਤੀ ਬਣ ਜੇ ਅੱਛੀ, ਫਿਰ ਕਿਸੇ ਨੂੰ ਇਕੱਲੇ ਇਕੱਲੇ ਬੰਦੇ ਨੂੰ ਘੁੰਮਣ ਦੀ ਲੋੜ ਨਹੀਂ, ਹੈਲੀਕਾਪਟਰ ਦੇਣ ਦੀ ਲੋੜ ਨਹੀਂ। ਜੇ ਚੰਡੀਗੜ੍ਹੋਂ ਨੀਤੀ ਅੱਛੀ ਬਣ ਜੇ ਤੇ 13,000 ਪਿੰਡਾਂ ਤੱਕ ਆਪੇ ਹੀ ਰਾਹਤ ਪਹੁੰਚ ਸਕਦੀ ਸੀ। ਲੇਕਿਨ ਅਫਸੋਸ ਕਿ ਸਾਨੂੰ ਸਾਡੀਆਂ ਸਰਕਾਰਾਂ ਨੇ ਸਾਥ ਨਹੀਂ ਦਿੱਤਾ, ਸਾਨੂੰ ਪਿੱਠ ਦਿਖਾਈ ਆ। ਪਰ ਆਹ ਜਿਹੜੇ ਬੰਦੇ ਖੜ੍ਹੇ ਨੇ ਇੱਥੇ, ਆਹ ਜਿਹੜੇ ਸਾਡੇ ਭਰਾ ਕੁਲਦੀਪ ਸਿੰਘ ਵਰਗੇ ਤੇ NRIs, ਜੋ ਇਹਨਾਂ ਨੇ ਮਦਦ ਕੀਤੀ, ਇਹਨਾਂ ਦਾ ਮੈਂ ਬਹੁਤ ਬਹੁਤ ਮਸ਼ਕੂਰ ਹਾਂ। ਔਰ ਫਿਰ ਵੀ ਜਦੋਂ ਕਿਤੇ ਲੋੜ ਪਈ, ਰਾਵਾਂ ਧੱਕੜਾਂ ਵਾਲਿਆਂ ਨੂੰ ਮੈਂ ਯਕੀਨ ਦਵਾ ਕੇ ਜਾਣਾ ਕਿ ਜੇ ਹੋਰ ਬਾਅਦ ਵਿੱਚ ਵੀ ਲੋੜ ਪਈ, ਕਿਉਂਕਿ ਪਾਣੀ ਲੱਥਣ ਨੂੰ ਸ਼ਾਇਦ ਹੋ ਸਕਦਾ ਹਲੇ 10-15 ਦਿਨ, 20 ਦਿਨ, ਮਹੀਨਾ ਲੱਗ ਸਕਦਾ ਵਾ। ਬਹੁਤ ਭਾਰੀ ਨੁਕਸਾਨ ਅਗਲੀ ਫਸਲ ਦਾ ਵੀ ਸਾਨੂੰ ਦਿਸ ਰਿਹਾ ਵਾ। ਔਰ ਬਹੁਤ ਸਾਰੀ ਇੱਥੇ ਜਿਹੜੀ ਦਰਿਆ ਦੇ ਵਿੱਚ ਮਿੱਟੀ ਇਕੱਠੀ ਹੋਣੀ, ਉਹਨੂੰ ਹੀ ਪਰੇ ਕਰਦਿਆਂ ਨੂੰ ਪਤਾ ਨਹੀਂ ਕਿੰਨੇ ਹਜ਼ਾਰ ਪ੍ਰਤੀ ਏਕੜ ਦਾ ਖਰਚਾ ਕਿਸਾਨ ਦਾ ਹੋਰ ਆਉਣਾ। ਇਹ ਸਾਰੇ ਮਸਲੇ ਆਉਣ ਵਾਲੇ ਸਮੇਂ 'ਚ ਤਾਂ ਇਹਨਾਂ ਦੇ ਨਾਲ ਆਪਾਂ ਮਸ਼ਵਰਾ ਸਲਾਹ ਕਰਕੇ ਇਹਨਾਂ ਦੀ ਮਦਦ ਕਰਾਂਗੇ।